ਵੱਡੀ ਖਬਰ ਹੈ ਜਿਹੜੀ ਉਹ ਲੁਧਿਆਣਾ ਦੇ ਦਸ਼ਮੇਸ਼ ਨਗਰ ਤੋਂ, ਜਿੱਥੇ ਦੇ ਇੱਕ ਮੰਦਿਰ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਮੰਦਿਰ ਦੇ ਸੇਵਾਦਾਰ ਅਤੇ ਉਸ ਦੀ ਲੜਕੀ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਜਿਹੜਾ ਸੇਵਾਦਾਰ ਅਤੇ ਲੜਕੀ ਉਹਦੀ ਜ਼ਖਮੀ ਹੋ ਗਏ ਨੇ। ਫਿਲਹਾਲ ਇਹ ਸਾਰੀ ਘਟਨਾ ਜਿਹੜੀ ਸਾਹਮਣੇ ਲੱਗੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਮੰਦਿਰ ਦੇ ਪੁਜਾਰੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਮੰਦਿਰ ਤੇ ਕਬਜ਼ਾ ਕਰਨ ਦੀ ਕੋਈ ਸਾਜ਼ਿਸ਼ ਦੇ ਚੱਲਦਿਆਂ ਸਾਡੇ ਤੇ ਕੁਝ ਲੋਕਾਂ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ।
ਸ਼੍ਰੀ ਸੋਹਨ ਹਰਦਾਸ।
ਤੇ ਕੀ ਮਾਮਲਾ ਹੋਇਆ ਸੀਗਾ, ਕੀ ਗੱਲ?
ਇਹ ਰਾਤ ਕੋਈ ਸ਼ਰਾਰਤੀ ਅਨਸਰ ਆ ਕੇ ਉਰੇ ਇਸ ਪ੍ਰਤਿਸ਼ਠਾ ਨੂੰ ਭੰਗ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ ਤੇ ਕੁਝ ਸੇਵਾਦਾਰਾਂ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਭੇਜ ਦਿੱਤੇ ਆ ਤੇ ਉੱਥੇ ਜਾ ਕੇ ਵੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਉਹਨਾਂ ਤੇ ਹਮਲਾ ਕਰਤੇ ਆ।
ਕਿਹੜੀ ਜਗ੍ਹਾ ਦੀ ਘਟਨਾ?
ਇਹ ਉਰੋਂ ਦੀ ਉਰੋਂ ਤੋਂ ਚਾਲੂ ਹੋਇਆ ਜੀ। ਹਾਂਜੀ, ਦਸ਼ਮੇਸ਼ ਨਗਰ, ਡੇਰਾ ਸਾਧੂ ਆਸ਼ਰਮ, ਸੋਲਾਂ ਨੰਬਰ ਗਲੀ।
ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਮਤਲਬ
ਆਪਣੇ ਗੱਡੀ ਦੇ ਵਿੱਚ ਆਏ ਸੀ, ਸਾਨੂੰ ਤਾਂ ਉਹਨਾਂ ਨੇ ਖਿੱਚ ਕੇ ਅੰਦਰ ਲੈ ਗਏ, ਸਾਨੂੰ ਤਾਂ ਬਾਹਰ ਨਹੀਂ ਨਿਕਲਣ ਦਿੱਤਾ। ਘੱਟੋ ਘੱਟ ਪੰਦਰਾਂ ਵੀਹ ਜਾਣੇ ਹੋਣਗੇ ਮੇਰੇ ਹਿਸਾਬ।
ਸੱਟ ਫੇਟ ਲੱਗੀ?
ਹਾਂਜੀ।
ਕੀ ਸੱਟ ਫੇਟ?
ਸੱਟ ਫੇਟ ਉਹ ਸੇਵਾਦਾਰ ਦੇ ਵਿਚਾਰੇ ਦੇ ਉੱਥੇ ਜਾ ਕੇ ਪਤਾ ਨਹੀਂ ਉਰੇ ਉਂਗਲ ਵੱਡੇ ਜੋ ਉੱਥੇ ਵੱਡੇ, ਉਹ ਰੱਬ ਜਾਣਦਾ ਗਾ। ਹੁਣ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਆ ਜੀ ਬਸ।
ਕੀ ਮਾਮਲਾ ਕੀ ਹੈ, ਕਿਉਂ ਹੋਇਆ ਏਦਾਂ?
ਹਾਂਜੀ।
ਕਿਉਂ ਹੋਇਆ?
ਉਹ ਉਰੇ ਕਬਜ਼ਾ ਕਰਨ ਦੇ ਵਿੱਚ ਆਏ ਸੀ ਵੀ ਇਸ ਧਰਮ ਨੂੰ ਤੁਸੀਂ ਡੇਰੇ ਨੂੰ ਵੇਚ ਦਿਓ, ਇਹ ਵੇਚੋ ਇਹਨੂੰ।
ਹੂੰ
ਕੌਣ ਬੰਦੇ ਨੇ?
ਉਹ ਉਰੇ ਆਪਣੇ ਸੰਤਾਂ ਦਾ ਜਿਹੜੇ ਇਹ ਗੁਰ ਪ੍ਰਣਾਲੀ ਸਾਡੀ ਗ- ਆਪਣੇ ਗੱਦੀ ਚੱਲੀ ਆ ਰਹੀ ਆ ਪਰਦਾਦਾ ਗੁਰੂ ਜੀ ਦੇ ਸਮੇਂ ਤੋਂ।
ਹੂੰ
ਦਾਦਾ ਗੁਰੂ ਜੀ ਸੀ ਆਪਣੇ ਮਹੰਤ ਚੂੜਗਿਰੀ ਜੀ, ਠੀਕ ਹੈ ਜੀ। ਫਿਰ ਮਹੰਤ ਜੀਤਗਿਰੀ ਜੀ ਮਹਾਰਾਜ ਦੋ ਹਜ਼ਾਰ ਛੇ ਦੇ ਵਿੱਚ ਚੋਲਾ ਛੱਡ ਗਏ। ਫਿਰ ਮਹੰਤ ਦਲੀਪਗਿਰੀ ਗੁਰੂ ਮਹਾਰਾਜ ਆਪਣੇ ਪਿਤਾ ਗੁਰੂ ਸੀਗੇ, ਫਿਰ ਉਹ ਚੋਲਾ ਛੱਡ ਗਏ। ਫਿਰ ਉਹਦੇ ਬਾਅਦ ਸਾਨੂੰ ਗੱਦੀ ਦੇਣ ਲੱਗੇ ਸੀ ਮਹੰਤ ਕਾਕਾ ਗਿਰੀ ਜੀ ਨੂੰ, ਕਿਹਾ ਵੀ ਸਾਡੇ ਤਾਇਆ ਗੁਰੂ ਜੀ ਤੋਂ ਬੈਠੇ ਨੇ, ਇਹ ਸ਼ੋ- ਆਪਣੇ ਸ਼ੋਭਿਤ ਲੱਗਦੇ ਨੇ, ਅੱਛੀ ਤਰ੍ਹਾਂ ਲੱਗਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਇਹ ਗੁਰ ਪ੍ਰਣਾਲੀ ਚੱਲੀ ਆ ਰਹੀ ਹੈ, ਉਹਨਾਂ ਨੇ ਸਾਨੂੰ ਗੱਦੀ ਦੇਤੀ। ਉਹ ਹੁਣ ਉਹਨਾਂ ਦਾ ਪੜਪੋਤਾ ਉੱਠ ਕੇ ਕਹਿ ਰਿਹਾ ਵੀ ਇਸ ਨੂੰ ਜਾਂ ਤਾਂ ਵੇਚੋ ਜਾਂ ਤਾਂ ਫਿਰ ਸਾਨੂੰ ਇਹਦੇ ਚੋਂ ਹਿੱਸਾ ਦਿਓ ਜਾਂ ਇਹਨੂੰ ਕੁਛ ਕਰੋ। ਹੁਣ ਦੱਸੋ ਵੀ ਇਹ ਧਰਮ ਇਸ ਨੂੰ ਅਸੀਂ ਵੇਚ ਸਕਦੇ ਹਾਂ ਸਥਾਨ ਨੂੰ? ਬਸ ਇਹ ਗੱਲ ਆ ਜੀ ਬਸ।
ਤੇ ਉਹਨਾਂ ਕੋਲ ਕੋਈ ਹਥਿਆਰ ਵੀ ਸੀਗੇ?
ਹਾਂ, ਉਹਨਾਂ ਕੋਲ ਹਥਿਆਰ ਸੀਗਾ। ਮੇਰਾ ਬੇਟਾ ਗਾ ਸੁੰਦਰ, ਆ ਬੇਟੀ ਆ ਟੋਕਾ ਜੀ ਉਹਨਾਂ ਕੋਲੇ, ਇਹਨਾਂ ਨੇ ਦੇਖਿਆ ਗਾ ਬਹੁਤ ਵੱਡਾ, ਕਹਿੰਦੇ ਕਿ ਉਹਨਾਂ ਕੋਲੇ ਤੇਜ਼ਧਾਰ ਹਥਿਆਰ ਸੀਗਾ। ਹਾਂਜੀ, ਆਪਣੇ ਇੱਕ ਤਾਂ ਉਹ ਹੋਇਆਗਾ ਸੇਵਾਦਾਰ ਰਾਹੁਲ ਬਾਬਾ ਤੇ ਆ ਇੱਕ ਆ ਮੇਰੀ ਬੇਟੀ ਆ ਦੇਖੋ।
ਡੰਡੇ ਵੀ ਸੀ।
ਹੂੰ
ਅੱਛਾ, ਹੁਣ ਅ, ਡਰ ਦਾ ਮਾਹੌਲ ਆ, ਕਿਸ ਤਰ੍ਹਾਂ ਦਾ ਮਾਹੌਲ ਆ?
ਬਾ- ਬਾਕੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਫਿਰ ਉੱਥੇ ਆਪਣੇ ਦਹਿਸ਼ਤ ਫੈਲਾਈ।
ਫੈਲਾਈ ਹੋਈ ਹੈ, ਛੱਡਣਾ ਨਹੀਂ ਹੈ।
ਹਾਂ, ਉੱਥੇ ਦਹਿਸ਼ਤ ਫੈਲਾਈ ਉਹਨਾਂ ਨੇ। ਉਹਨਾਂ ਨੇ ਉੱਥੋਂ ਦੇ ਵੀ ਦਰਵਾਜ਼ੇ ਤੋੜੇ ਨੇ, ਉੱਥੇ ਮੇਰੇ ਭਰਾ ਦੇ ਤੇਜ਼ਧਾਰ ਹਥਿਆਰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕਰੀ ਆ।
ਸਾਡੀ ਨੂੰਹ ਰਾਣੀ ਪ੍ਰੈਗਨੈਂਟ ਹੈ।
ਸਾਡੀ ਨੌ ਰਾਣੀ ਆ ਜਿਹੜੀ ਉੱਥੇ ਪ੍ਰੈਗਨੈਂਟ ਹੈਗੀ ਆ, ਮੇਰਾ ਭਰਾ ਡਿਪਰੈਸ਼ਨ ਦੇ ਵਿੱਚ ਹੈਗਾ ਗਾ ਤੇ ਮੇਰੀ ਮਾਂ ਸੱਠ ਸੱਤਰ ਸਾਲ ਦੀ ਆ। ਉਹਨਾਂ ਨੂੰ ਕਹਿੰਦੇ ਤੇਰੇ ਕੱਪੜੇ ਫਾੜਾਂਗੇ, ਤੇਰੇ ਜੁੰਡੇ।
ਪੁਲਿਸ ਨੂੰ ਕਾਰਵਾਈ ਹੋਈ? ਪੁਲਿਸ ਆਈ?
ਨਹੀਂ ਜੀ, ਪੁਲਿਸ ਨੂੰ ਅਸੀਂ ਬੇਨਤੀ ਕੀਤੀ ਆ, ਹਜੇ ਕਾਰਵਾਈ ਕੋਈ ਨਹੀਂ ਹੋਈ ਕਿਉਂਕਿ ਹਾਂਜੀ ਹਾਂਜੀ ਰਾਤ ਬਾਰਾਂ ਵਜੇ ਅਸੀਂ ਗਏ ਸੀਗੇ ਕੰਪਲੀਟ।
ਕੰਪਲੇਂਟ ਦਿੱਤੀ ਹੋਈ?
ਹਾਂਜੀ, ਅਸੀਂ ਇਹ ਬੇਨਤੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਸ ਬਸ ਇਹ ਨਹੀਂ ਕਿ ਬੇਨਤੀ ਕਰ ਰਹੇ ਹਾਂ, ਜੇ ਕੋਈ ਸਾਡੇ 'ਚ ਕਿਵੇਂ ਸਾਡੇ ਤੇ ਵੀ ਧਾਰਾ ਲੱਗਣੀ ਚਾਹੀਦੀ ਆ।
ਮੰਗ ਕੀ ਕਰਦੇ?
ਬਾਕੀ ਸਾਡੀ ਮੁਹੱਲੇ ਦੇ ਵਿੱਚੋਂ ਉਰੋਂ ਤੋਂ ਵੀ ਇਨਕੁਆਰੀ ਕੀਤੀ ਜਾਵੇ, ਉਸ ਵਿਸ਼ਵਕਰਮਾ ਚੌਂਕ ਤੋਂ ਵੀ ਇਨਕੁਆਰੀ ਕੀਤੀ ਜਾਵੇ। ਬਸ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਗਾ, ਧਰਮ ਦੀ ਜੜ ਹਰੀ ਹੋਣੀ ਚਾਹੀਦੀ ਤੇ ਸੱਚ ਦੀ ਜਿੱਤ ਹੋਣੀ ਚਾਹੀਦੀ ਬਸ।
ਹਾਲਾਂਕਿ ਪੁਲਿਸ ਦੇ ਵੱਲੋਂ ਜਿਹੜੀ ਮੌਕੇ ਦੀ ਘਟਨਾ ਦਾ ਜਾਇਜ਼ਾ ਲਿਆ ਗਿਆ ਅਤੇ ਸਾਰੀ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਅਤੇ ਜਲਦ ਹੀ ਜਿਹੜੇ ਮੁਲਜ਼ਮ ਨੇ ਇਹਦੀ ਜਾਂਚ ਕਰਕੇ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਦਿਨ ਜਿਹੜੇ ਹਾਲਾਤ ਵਿਗੜਦੇ ਜਾ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਵੱਡੀਆਂ ਵਾਰਦਾਤਾਂ ਹੁੰਦੀ ਜਾਂ ਜਿਵੇਂ ਹੁਣ ਮੰਦਿਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਪਰ ਇਸ ਤੋਂ ਪਹਿਲਾਂ ਵੀ ਦਿਨ ਦਿਹਾੜੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਜਿਵੇਂ ਕਿ ਬੀਤੇ ਦਿਨੀ ਅੰਮ੍ਰਿਤਸਰ ਤੋਂ ਖਬਰ ਦੇਖਣ ਨੂੰ ਮਿਲੀ, ਜਿਹਦੇ ਦਿਨ ਦਿਹਾੜੇ ਇੱਕ ਐਨ ਆਰ ਆਈ ਦੇ ਘਰ ਦੇ ਵਿੱਚ ਆ ਕੇ ਦੋ ਨੌਜਵਾਨ ਜਿਹੜੇ ਗੋਲੀਆਂ ਮਾਰ ਜਾਂਦੇ ਨੇ। ਕਿ ਪੰਜਾਬ ਦਾ ਮਾਹੌਲ ਆ, ਪੰਜਾਬ ਦਾ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਖਤਰੇ ਦੇ ਵਿੱਚ ਆ। ਜਦੋਂ ਚੱਲਦੇ ਹਾਂ, ਪ੍ਰਸ਼ਾਸਨ ਅਤੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣ ਦੀ ਲੋੜ ਆ, ਤਾਂ ਜੋ ਪੰਜਾਬ ਦੇ ਲੋਕ ਸੁੱਖ ਅਤੇ ਸ਼ਾਂਤੀ ਨਾਲ ਆਪਣੇ ਘਰਾਂ 'ਚ ਬੈਠ ਸਕਣ।